ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੰਨਾ ਲੰਮਾ ਸਮਾਂ ਗੁਰੂ ਘਰ ਦੇ ਵਿੱਚ ਤੁਸਾਂ ਨੇ ਸੇਵਾ ਕੀਤੀ, ਅੱਜ ਬੱਚੇ ਵੀ ਜਵਾਨ ਹੋ ਗਏ ਨੇ, ਪਰ ਤੁਹਾਡੇ ਕੋਲੇ ਆਪਣਾ ਘਰ ਨਹੀਂ ਆ। ਕਿੱਦਾਂ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕੀਤਾ? ਇਸ ਤੋਂ ਅਗਲੀ ਗੱਲ ਕਿ ਤੁਸੀਂ ਅਪਾਹਜ ਵੀ ਆ, ਪਰ ਫਿਰ ਵੀ ਤੁਹਾਡਾ ਇੰਨਾ ਪਿਆਰ, ਇੰਨੀ ਸ਼ਰਧਾ, ਇੰਨੀ ਭਾਵਨਾ ਗੁਰੂ ਦੇ ਨਾਲ ਹੈ।
ਬਸ ਜੀ, ਮੈਂ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੋ ਵੀਡੀਓ ਦੇਖ ਰਹੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜੀ, ਗੁਰੂ ਕਾ ਸਿੱਖ, ਉਹਨੂੰ ਗੁਰੂ ਕਾ ਸਿੱਖ ਤਾਂ ਹੀ ਕਹਿ ਸਕਦੇ ਆ ਜਿਵੇਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਸਬਰ ਅੰਦਰ ਸਾਬਰੀ ਤਨ ਏਵਾ ਜਾਲੇਨ ਹੋਣ ਨਜੀਕ ਖੁਦਾਏ ਦਾ ਭੇਤ ਨ ਕਿਸੇ ਦੇ। ਗੁਰੂ ਕਾ ਸਿੱਖ ਉਹ ਆ ਜਿਹੜਾ ਜੀਵਨ ਗੁਰਬਾਣੀ ਦੇ ਮੁਤੱਲਕ ਜੀਵਨ ਨੂੰ ਢਾਲੇ।
ਹਾਂਜੀ।
ਬਸ ਇੰਨੇ ਸਮੇਂ ਦਾ ਜਿਹੜਾ ਸਬਰ ਆ ਉਹ ਅੰਦਰ ਛੁਪਾ ਕੇ ਰੱਖਿਆ ਸੀਗਾ।
ਹਾਂਜੀ।
ਪਰ ਜਦੋਂ ਉਹ ਸਬਰ ਖੁੱਲਿਆ, ਤੇ ਗੁਰੂ ਕੀ ਸੰਗਤਾਂ ਨੇ ਐਸਾ ਸਾਥ ਮੇਰਾ ਦਿੱਤਾ, ਇੰਨੀ ਸੇਵਾ ਜਿਹੜੀ ਮੇਰੇ ਕੋਲੇ ਪਹੁੰਚਦੀ ਕੀਤੀ, ਵੀ ਉਹ ਮੇਰੇ ਕਹਿਣ ਤੋਂ ਬਾਅਦ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਕਹਿਣ ਤੋਂ ਭਾਵ ਮੇਰੀ ਰਸਨਾ ਜਿਹੜੀ ਮੇਰੀ ਜ਼ਬਾਨ ਹੈ, ਉਹ ਮੇਰੇ ਅੰਦਰ ਸ਼ਬਦ ਹੀ ਨਹੀਂ ਵੀ ਜਿਸ ਕਰਕੇ ਵੀ ਮੈਂ ਉਹਨਾਂ ਦੀ ਵਡਿਆਈ ਕਰ ਸਕਾਂ।
ਹਾਂਜੀ।
ਵਡਿਆਈ ਤੋਂ ਵੀ ਬਾਹਰ ਦੀ ਗੱਲ ਹੈ।
ਹਾਂਜੀ।
ਮੈਂ ਜ਼ਿੰਦਗੀ ਦੇ ਅੰਦਰ ਇੰਨੀ ਮਾਇਆ ਦੇਖੀ ਨਹੀਂ ਸੀ ਕਦੇ।
ਹਾਂਜੀ।
ਵੀ ਮੇਰੇ ਅਕਾਊਂਟ ਦੇ ਵਿੱਚ ਮਾਇਆ ਜਿਹੜੀ 10 ਲੱਖ ਰੁਪਈਆ ਸੰਗਤ ਨੇ ਭੇਜ ਦੇਣਾ ਮੇਰੇ ਵਾਸਤੇ, ਮੇਰੀ ਇਕਾਂਤ ਦੇ ਮੁਤੱਲਕ ਉਹ ਬਹੁਤ ਵੱਡਾ ਹੈ।
ਹਾਂਜੀ। ਹਾਂਜੀ।
ਇਸ ਕਰਕੇ ਵੀ ਜਿਹੜਾ ਸਬਰ ਰੱਖਣ ਦੀ ਗੱਲ ਹੈਗੀ ਹੈ, ਬਸ ਜੋ ਸੰਗਤ ਵੱਲੋਂ ਜੇ ਪਾਠਾਂ ਦੀ ਮਾਇਆ ਜਿਹੜੀ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਤਨਖਾਹ ਮਿਲਦੀ ਸੀ, ਬਸ ਉਹਦੇ ਅੰਦਰ ਸਬਰ ਰੱਖ ਕੇ ਚੱਲੇ ਹਾਂ ਹੁਣ ਤੱਕ।
ਹਾਂਜੀ।
ਪਰ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਵੀ ਇਹ ਦੇਖਿਆ ਵੀ ਹੁਣ ਬੱਚੇ ਜਿਹੜੇ ਨੌਜਵਾਨ ਹੋ ਚੁੱਕੇ, ਵੀ ਉਹਨਾਂ ਵਾਸਤੇ ਜਿਹੜੀ ਘਰ ਦੀ ਛੱਤ ਹੈ ਜਿਹੜੀ ਉਹ ਜ਼ਰੂਰੀ ਹੈ।
ਹਾਂਜੀ,
ਇਸ ਕਰਕੇ ਤੁਹਾਡੇ ਵਰਗੇ ਪੁਰਸ਼ਾਂ ਨੂੰ ਜਿਹੜੀ ਉਹ ਬੇਨਤੀ ਕੀਤੀ ਤੇ ਅੱਜ ਜਿਹੜੀ ਇਸ ਜਗ੍ਹਾ ਦੇ ਅੰਦਰ ਜਿਹੜੀਆਂ ਮਿਸਤਰੀ ਲੱਗੇ ਹੋਏ ਆ, ਨੀਆਂ ਭਰੀ ਜਾ ਰਹੇ ਨੇ।
ਬਿਲਕੁਲ। ਹਾਂਜੀ।
ਘਰ ਮੇਰਾ ਮਕਾਨ ਜਿਹੜਾ ਮਹਿਲ ਹੈ ਜਿਹੜਾ ਉਹ ਮੇਰਾ ਬਣ ਰਿਹਾ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ, ਆਪ ਜੀ ਦੇ ਸਹਿਯੋਗ ਦੇ ਨਾਲ।
ਜਦੋਂ ਤੁਹਾਡੇ ਕੋਲੇ ਘਰ ਨਹੀਂ ਸੀ, ਤੁਸੀਂ ਅਕਸਰ ਮੰਨ ਲਓ ਆਪਦੇ ਬੱਚਿਆਂ ਦੇ ਨਾਲ, ਪਤਨੀ ਦੇ ਨਾਲ ਕਿੱਦਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਹੁੰਦੀਆਂ ਸੀ, ਵੀ ਕਿੰਨਾ ਕੁ ਮੁਸ਼ਕਲ ਦਾ ਸਮਾਂ ਸੀ?
ਹਾਂਜੀ, ਬੜੀਆਂ ਵਿਚਾਰਾਂ ਹੁੰਦੀਆਂ ਸੀ, ਪਰ ਪਰਿਵਾਰ ਦੇ ਅੰਦਰ ਬੈਠ ਕੇ ਛੋਟੇ ਛੋਟੇ ਬੱਚੇ ਜਿਹੜੇ ਮੇਰੇ ਹੁੰਦੇ ਸੀ, ਉਹਨਾਂ ਨਿਆਣਿਆਂ ਨੂੰ ਪਤਾ ਨਹੀਂ ਸੀ ਵੀ ਮੇਰੇ ਪਿਤਾ ਜੀ ਵੀ ਇੰਨੀਆਂ ਮੁਸ਼ਕਲਾਂ ਦੇ ਅੰਦਰ ਵਿਚਰ ਰਹੇ ਆ।
ਹਾਂਜੀ।
ਕਿਉਂ ਕਰਕੇ ਬੱਚਾ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ ਵੀ ਪਿਤਾ ਬਾਰੇ ਉਹ ਕਿਹੜੀ ਤਕਲੀਫ ਦੇ ਵਿੱਚ ਆ।
ਹਾਂਜੀ।
ਬੱਚੇ ਨੇ ਖਾਣ ਨੂੰ ਮੰਗ ਲੈਣਾ, ਕੱਪੜਾ ਮੰਗ ਲੈਣਾ, ਪਹਿਨਣ ਵਾਸਤੇ, ਖਾਣ ਪੀਣ ਵਾਸਤੇ, ਤੁਰਨ ਫਿਰਨ ਵਾਸਤੇ।
ਹਾਂਜੀ। ਹਾਂਜੀ।
ਪਰ ਪਿਤਾ ਐਡਾ ਕੁ ਤਾਕਤਵਰ ਹੁੰਦਾ, ਉਹ ਹੌਸਲਾ ਨਹੀਂ ਹਾਰਦਾ ਵੀ ਉਹ ਬੱਚੇ ਦੇ ਵਾਸਤੇ, ਆਪਣੇ ਪਰਿਵਾਰ ਵਾਸਤੇ ਜੋ ਵੀ ਉਹਨੂੰ ਕੁਝ ਕਰਨਾ ਪਵੇ ਉਹ ਕਰਦਾ ਹੈ।
ਹਾਂਜੀ, ਹਾਂਜੀ।
ਵੀ ਉਹਦੀ ਜਿਹੜੀ ਮਨ ਦੀ, ਬੱਚਿਆਂ ਦੀ ਜਾਂ ਪਰਿਵਾਰ ਦੀ ਭਾਵਨਾ ਜਿਹੜੀ, ਉਹ ਪਿਤਾ ਜਿਹੜਾ ਹੈ, ਘਰ ਦਾ ਜਿਹੜਾ ਮਾਲਕ ਆ, ਉਹ ਪੂਰੀ ਕਰਦਾ, ਕੁਛ ਵੀ ਹੋ ਜਾਵੇ।
ਹਾਂਜੀ
ਹਾਂ, ਆਪਾਂ ਗੱਲ ਕਰਦਿਆਂ ਕਰਦੇ ਮੇਰੇ ਮਨ ਦਾ ਅੰਦਰ ਇੱਕ ਵਲਵਲਾ ਹੈ, ਉਹ ਮੈਂ ਸੰਗਤਾਂ ਦੇ ਸਾਹਮਣੇ ਰੱਖਾਂ ਵੀ ਕਿਤੇ ਆਪਾਂ ਵਿਚਾਰ ਕਰਦੇ ਹਾਂ ਉਹ ਗੱਲ ਨੂੰ ਮੈਂ ਭੁੱਲ ਨਾ ਜਾਵਾਂ। ਪਹਿਲਾਂ ਹੀ ਕਈ ਵਾਰੀ ਵੀਡੀਓ ਜ਼ਿਆਦਾ ਲੰਮਾ ਹੋ ਜਾਂਦੀ ਹੈ ਵੀ ਉਹ ਸੰਗਤ ਜਿਹੜੀ ਉਹ ਗੱਲ ਜਿਹੜੀ ਮੇਨ ਕਹਿਣ ਵਾਲੀ ਹੁੰਦੀ ਹੈ ਉਹ ਰਹਿ ਨਾ ਜਾਵੇ।
ਹਾਂਜੀ
ਮੇਰੇ ਮਨ ਦੀ ਜਿਹੜੀ ਭਾਵਨਾ ਵੀ ਮੇਰੀ ਤਕਰੀਬਨ ਜਿਹੜਾ 26 ਸਾਲ ਚੜ੍ਹਨਾ ਹੈ, 26 ਸਾਲ, ਉਹਦੇ ਅੰਦਰ ਜਦੋਂ ਸ਼ੁਰੂ ਹੋਵੇਗਾ ਮੇਰੀ 50 ਸਾਲ ਦੀ ਉਮਰ ਹੋ ਜਾਣੀ।
ਹਾਂਜੀ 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 ਹਾਂਜੀ
ਪਰ ਮੇਰਾ ਰਹਿੰਦਾ ਜਿਹੜਾ ਜੀਵਨ ਹੈ, ਮੇਰਾ ਜਦੋਂ ਘਰ ਬਣ ਜਾਵੇਗਾ, ਜਿੰਨਾ ਚਿਰ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ ਮੈਥੋਂ ਡਿਊਟੀ ਲੈਣਗੇ ਮੈਂ ਕਰਾਂਗਾ। ਉਸ ਤੋਂ ਬਾਅਦ ਜਦੋਂ ਘਰੇ ਆਵਾਂਗਾ, ਮੇਰੇ ਜਿਹੜੇ ਰਹਿੰਦੇ ਸਵਾਸ, ਮੇਰੀ ਜਿਹੜੀ ਰਹਿੰਦੀ ਜ਼ਿੰਦਗੀ ਹੈ, ਮੈਂ ਸੰਗਤਾਂ ਨੂੰ ਫੇਰ ਨਿਮਰਤਾ ਸਹਿਤ ਬੇਨਤੀ ਕਰਦਾ, ਬਹੁਤ ਮੇਰੀ ਮਦਦ ਕਰ ਰਹੇ ਹੋ ਤੇ ਕੀਤੀ ਵੀ ਹੈ, ਪਰ ਉਹਦੇ ਅੰਦਰ ਕੀ ਮੈਂ ਚਾਹੁੰਦਾ ਵੀ ਮੇਰਾ ਜਿਹੜਾ ਸਵਾਸ ਹੈ ਤੇ ਮੇਰੀ ਜਿਹੜੀ ਰਹਿੰਦੀ ਜ਼ਿੰਦਗੀ ਹੈ, ਉਹ ਮੈਂ ਬੱਚਿਆਂ ਨੂੰ ਵਿੱਦਿਆ ਪੜ੍ਹਾ ਕੇ ਮੇਰੇ ਸਵਾਸ ਜਿਹੜੇ ਚਲੇ ਜਾਣ ਦੁਨੀਆ ਤੋਂ, ਮੈਂ ਇਹ ਚਾਹੁੰਦਾ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਉਹਦੇ ਵਿੱਚ ਕੀ ਹੈ ਵੀ ਥੋੜ੍ਹੀਆਂ ਥੋੜ੍ਹੀਆਂ ਮਦਦਾਂ ਦੀ ਲੋੜ ਪੈਣੀ ਹੈ, ਕਿਉਂ ਕਰਕੇ ਬੱਚਿਆਂ ਨੂੰ ਵਿੱਦਿਆ ਪੜ੍ਹਾਉਣ ਵਾਸਤੇ ਬਹੁਤ ਸਿਸਟਮ ਚਾਹੀਦਾ ਹੈ ਜੀ।
ਹਾਂਜੀ
ਉਹਦੇ ਵਿੱਚ ਵੀ ਮੈਂ ਸੰਗਤਾਂ ਨੂੰ ਜਿੱਥੇ ਮੈਨੂੰ ਲੋੜ ਪਵੇਗੀ, ਜਦੋਂ ਵਿੱਦਿਆ ਪੜ੍ਹਾਉਣ ਵਾਸਤੇ ਜਿੱਥੇ ਮੈਨੂੰ ਲੋੜ ਪਵੇਗੀ, ਮੈਂ ਸੰਗਤਾਂ ਤੋਂ ਫੇਰ ਮਦਦ ਜ਼ਰੂਰ ਲਵਾਂਗਾ, ਕਿਉਂ ਕਰਕੇ ਮੈਂ ਤਾਂ ਕੁਝ ਕਰਨ ਜੋਗਾ ਨਹੀਂ, ਬੱਚੇ ਮੇਰੇ ਨਿਆਣੇ ਆ, ਕੋਈ ਕਮਾਈ ਦਾ ਸਾਧਨ ਨਹੀਂ ਗਾ।
ਹਾਂਜੀ
ਆਹ ਵੀ ਜਿਹੜਾ ਘਰ ਬਣ ਰਿਹਾ ਨਾ, ਇਹ ਸੰਗਤਾਂ ਦੇ, ਮੈਂ ਆਪਦੀ ਪੂੰਜੀ ਦੇ ਵਿੱਚ ਕੁਝ ਨਹੀਂ ਲਾ ਰਿਹਾ।
ਹਾਂਜੀ।
ਇਸ ਕਰਕੇ ਮੈਂ ਬਹੁਤ ਹੀ ਰਿਣੀ ਹਾਂ, ਬਹੁਤ ਧੰਨਵਾਦੀ ਹਾਂ ਆਪ ਜੀ ਦਾ ਵੀ। ਇਸ ਕਰਕੇ ਵੀ ਮੈਂ ਇਹੀ ਚਾਹੁੰਦਾ ਬਸ ਮੇਰਾ ਰਹਿੰਦਾ ਜੀਵਨ ਹੈ ਜਿਹੜਾ, ਉਸ ਬੱਚਿਆਂ ਨੂੰ ਕੋਈ ਵੀ ਵਿੱਦਿਆ ਮੈਥੋਂ ਪੜ੍ਹ ਸਕਦਾ ਜਿੰਨੀ ਕਿ ਮੈਂ ਜਾਣਦਾ ਹਾਂ, ਗੁਰੂ ਨੇ ਮੱਤ ਦਿੱਤੀ, ਮੈਂ ਪੜ੍ਹਾਵਾਂਗਾ।
ਹਾਂਜੀ। ਪਰ ਜਦੋਂ ਤੁਸੀਂ ਉਹਨਾਂ ਹਾਲਾਤਾਂ ਵਿੱਚ ਦੀ ਗੁਜ਼ਰ ਰਹੇ ਸੀ, ਜਦੋਂ ਇਹ ਤੁਹਾਡੇ ਕੋਲੇ ਘਰ ਵੀ ਨਹੀਂ ਸੀ, ਛੱਤ ਵੀ ਨਹੀਂ ਸੀ, ਤੇ ਅਕਸਰ ਜਦੋਂ ਤੁਸੀਂ ਆਪਣੀ ਪਤਨੀ ਦੇ ਨਾਲ ਬੱਚਿਆਂ ਦੇ ਨਾਲ ਜਾਂਦੇ ਸੀ, ਕਿਸੇ ਦਾ ਘਰ ਵੇਂਹਦੇ ਸੀ, ਉਦੋਂ ਅਕਸਰ ਬੱਚੇ ਗੱਲਾਂ ਤਾਂ ਸਾਂਝੀਆਂ ਕਰਦੇ ਹੋਣਗੇ ਵੀ ਕਾਸ਼ ਕਿਤੇ ਆਪਣਾ ਵੀ ਇੱਦਾਂ ਦਾ ਘਰ ਹੋਵੇ।
ਹਾਂਜੀ,
ਕੀ ਉਦੋਂ ਵਲਵਲੇ ਜਿਹੜੇ ਉਹ ਮਨ 'ਚ ਉੱਠਦੇ ਸੀ ਵੀ ਕਿਤੇ ਸਾਡਾ ਵੀ ਇੱਦਾਂ ਦਾ ਘਰ ਬਣੇਗਾ?
ਮਨ ਖੁਸ਼ ਵੀ ਅੱਜ
ਹਾਂਜੀ
ਤੇ ਅੰਦਰੋਂ ਵਿਰਾਗ ਦੇ ਖੁਸ਼ੀ ਦੇ ਵੀ ਕਹਿ ਲਈਏ ਹੰਝੂ ਵੀ ਆ ਰਹੇ ਆ।
ਹਾਂਜੀ
ਪਰ ਕਈ ਵਾਰੀ ਮੋਟਰਸਾਈਕਲ ਤੇ ਜਾਣਾ ਤੇ ਜਦੋਂ ਕਿਸੇ ਦੇ ਖੇਤ ਦੇ ਵਿੱਚ ਜਾਂ ਕਿਸੇ ਦਾ ਘਰ ਸੋਹਣਾ ਦਿਸਣਾ,
ਹਾਂਜੀ ਹਾਂਜੀ
ਮੇਰੇ ਪਿੱਛੇ ਮੋਟਰਸਾਈਕਲ ਤੇ ਸਿੰਘਣੀ ਨੇ ਬੈਠੇ ਹੋਣਾ, ਉਹਨੇ ਕਹਿਣਾ ਵੀ ਗਿਆਨੀ ਜੀ ਆਪਾਂ ਨਾ ਕਿਤੇ ਆਹ ਨਿੱਕਾ ਜਿਹਾ ਘਰ ਦੇਖਣਾ ਕਿਤੇ ਵੀ ਇਹੋ ਜਿਹਾ ਬਣ ਜੇ ਨਾ ਆਪਣਾ ਕਿਤੇ ਫੇਰ ਹੈ, ਹਨਾ।
ਹਾਂਜੀ ਹਾਂਜੀ
ਤੇ ਕਿਤੇ ਕਿਤੇ ਸੋਚਣਾ, ਮਨ ਦੇ ਅੰਦਰ ਸੋਚਣਾ ਵੀ ਐ ਵੀ ਸਿੰਘਣੀ ਪਿੱਛੇ ਬੈਠੀ ਕਹਿ ਰਹੀ ਆ ਵੀ ਘਰ ਇਹੋ ਜਿਹਾ ਬਣ ਜੇ, ਪਰ ਅੱਗੇ ਕੁਝ ਨਹੀਂ ਦਿਸ ਰਿਹਾ।
ਹਾਂਜੀ
ਮੈਨੂੰ ਪਤਾ ਸੀਗਾ ਵੀ ਨਹੀਂ ਹੋਣਾਗਾ, ਮੈਥੋਂ ਨਹੀਂ ਘਰ ਬਣਨਾਗਾ।
ਹਾਂਜੀ
ਹੋ ਵੀ ਸਕਦਾ ਵੀ ਜੇ ਸੰਗਤ ਮੈਨੂੰ ਸਹਿਯੋਗ ਨਾ ਦਿੰਦੀ ਨਾ, ਤੁਹਾਡੇ ਵਰਗੇ ਵੀਰ ਮੇਰਾ ਪੱਲਾ ਨਾ ਫੜਦੇ, ਮੇਰੀ ਬਾਂਹ ਨਾ ਫੜਦੇ, ਹੋ ਸਕਦਾ ਨਹੀਂ ਬਣਨਾ ਸੀ।
ਹਾਂਜੀ। ਹਾਂਜੀ।
ਜ਼ਿੰਦਗੀ ਦੇ ਅੰਦਰੋਂ ਉਸ ਦੁਨੀਆ ਦੇ ਅੰਦਰ ਹੋ ਸਕਦਾ ਵੀ ਮੈਂ ਇਦਾਂ ਹੀ ਚਲੇ ਜਾਣਾ ਸੀਗਾ।
ਹਾਂਜੀ।
ਪਰ ਪਰਮੇਸ਼ਰ ਨੇ ਬੜੀ ਕਿਰਪਾ ਕੀਤੀ। ਵਾਰ-ਵਾਰ ਉਹੀ ਗੱਲ ਫੇਰ ਆ ਰਹੀ ਹੈ ਨਾ। ਬੱਚਿਆਂ ਨੇ ਵੀ ਕਈ ਵਾਰੀ ਪਿੱਛੇ ਬੈਠਾ ਹੋਣਾ ਮੋਟਰਸਾਈਕਲ ਤੇ, ਕਈ ਵਾਰੀ ਮਨ ਦੇ ਵਿੱਚ ਬੱਚਿਆਂ ਨੇ ਕਹਿਣਾ ਵੀ ਪਾਪਾ ਜੀ ਚੱਲ ਗਏ ਆਪਾਂ ਸ਼ਹਿਰੋਂ ਕੁਛ ਫਲ ਫਰੂਟ ਖਾ ਆਈਏ।
ਹਾਂਜੀ।
ਤੇ ਕਈ ਵਾਰੀ ਪੈਸੇ ਨਾ ਹੋਣੇ ਜੇਬ ਦੇ ਵਿੱਚ।
ਬੜਾ ਔਖਾ ਸਮਾਂ ਹੁੰਦਾ ਜਦੋਂ ਬੰਦਾ ਇਹਨਾਂ ਹਾਲਾਤਾਂ ਵਿੱਚ ਦੀ ਲੰਘਦਾ। ਤਾਂ ਬਾਬਾ ਜੀ ਉਹ ਸਮੇਂ ਦਾ ਜਿਹੜਾ ਦਰਦ ਹੈ ਉਹ ਬਿਆਨ ਕਰ ਰਹੇ ਵੀ ਕਿੱਦਾਂ ਦੇ ਹਾਲਾਤ ਹੋਣਗੇ। ਕਿੱਦਾਂ ਫਿਰ ਉਦੋਂ ਤੁਸੀਂ ਆਪਦੇ ਬੱਚਿਆਂ ਨੂੰ ਹੌਸਲਾ ਦਿੰਦੇ ਰਹੇ ਆ ਜਦੋਂ ਇਹ ਸਮਾਂ ਸੀ?
ਫੇਰ ਕਿਤੇ ਨਾ ਕਿਤੇ ਜਦੋਂ ਬੱਚਿਆਂ ਨੇ ਕਹਿਣਾ ਪਾਪਾ ਜੀ ਸ਼ਹਿਰ ਚੱਲ ਗਏ ਆਪਾਂ ਹਨਾ, ਫੇਰ ਬੱਚਿਆਂ ਤੋਂ ਪਾਸੇ ਹੋ ਕੇ
ਹਾਂਜੀ। ਹਾਂਜੀ।
ਸਾਡੇ ਜਿਹੜੇ ਕਮੇਟੀ ਹੈ ਨਾ ਮਾਲਾ ਕਲਾਂ ਦੀ, ਗੁਰਦੁਆਰਾ ਬਾਬਾ ਜੀਵਨ ਸਿੰਘ, ਬਹੁਤ ਸੂਝਵਾਨ ਸਿਆਣੇ ਆ ਸਾਰੇ ਸਿੰਘ।
ਹਾਂਜੀ। ਹਾਂਜੀ।
ਮੇਰੀ ਇੱਕ ਕੱਲੀ ਕੱਲੀ ਗੱਲ ਨੂੰ ਬੜਾ ਨੇੜੇ ਹੋ ਕੇ ਸੁਣਦੇ ਆ ਤੇ ਬੜਾ ਸਮਝਦੇ ਵੀ।
ਹਾਂਜੀ। ਹਾਂਜੀ।
ਉਹਨਾਂ ਨੂੰ ਫਿਰ ਕਮੇਟੀ ਨੂੰ ਮੈਂ ਆਪਦੇ ਪਰਿਵਾਰ ਤੋਂ ਪਾਸੇ ਹੋ ਕੇ ਫੋਨ ਲਾਉਣਾ
ਵਾਹਿਗੁਰੂ।
ਤੇ ਵੀ ਪ੍ਰਧਾਨ ਜੀ ਮੇਰੇ ਕੋਲੇ ਮੈਨੂੰ ਮਾਇਆ ਚਾਹੀਦੀ 500 ਰੁਪਈਆ ਜਾਂ 200 ਰੁਪਈਆ ਹਨਾ, ਜਿੰਨਾ ਕੁ ਚਾਹੀਦਾ ਹਨਾ, ਉਹਨਾਂ ਕਿ ਮੈਂ ਲੈਣਾ ਵੀ ਕਿਤੇ ਤਨਖਾਹ ਨਾ ਖਰਾਬ ਹੋ ਜੇ,
ਹਾਂਜੀ। ਹਾਂਜੀ। ਹਾਂਜੀ।
ਵੀ ਉਹਦੇ ਨਾਲ ਮਹੀਨਾ ਵੀ ਲੰਘਾਉਣਾ ਹਨਾ।
ਹਾਂਜੀ।
8500 ਰੁਪਈਆ ਜਦੋਂ ਮੈਂ ਉੱਥੇ ਡਿਊਟੀ ਕੀਤੀ, 6500 ਰੁਪਈਆ ਤਨਖਾਹ ਸੀ। ਮੇਰੀ ਸੇਵਾ ਨੂੰ ਦੇਖ ਕੇ ਬੱਚਿਆਂ ਨੂੰ ਮੈਂ ਪੜ੍ਹਾਉਂਦਾ ਹੁੰਦਾ ਸੀ, ਫਿਰ ਉਹਨੇ 7500 ਕਰਤੀ, 7500 ਤੋਂ ਹੁਣ 8500 ਰੁਪਈਆ ਤਨਖਾਹ ਸੀ।
ਹਾਂਜੀ।
ਅੱਜ ਦੇ ਸਮੇਂ ਦਰਮਿਆਨ 8500 ਦੇ ਨਾਲ ਕੀ ਬਣਨਾ ਨਾ, ਤੁਹਾਨੂੰ ਆਪ ਹੀ ਸੂਝਵਾਨ ਹੋ।
ਬਿਲਕੁਲ ਜੀ।
ਫਿਰ ਉਹ ਕਮੇਟੀ ਤੋਂ 100-200 ਰੁਪਈਆ ਜਾਂ 500 ਰੁਪਈਆ ਲੈ ਕੇ ਤੇ ਬੱਚਿਆਂ ਦੀ ਜਿਹੜੀ ਮਨ ਦੀ ਪੂਰਤੀ ਸੀ ਉਹ ਕਰਨੀ ਜਾ ਕੇ, ਫਿਰ ਉਹਨਾਂ ਨੂੰ ਬੱਚਿਆਂ ਨੂੰ ਕੁਛ ਵੀ ਲੈ ਕੇ ਦੇਣਾ।
ਹਾਂਜੀ।
ਪਰ ਬੱਚਿਆਂ ਨੂੰ ਮੈਂ ਇਹਨਾਂ ਗੱਲਾਂ ਤੋਂ ਉਹਨਾਂ ਨੂੰ ਉਦਾਸ ਨਹੀਂ ਹੋਣ ਦਿੱਤਾ ਸੀ ਕਦੇ ਵੀ।
ਹਾਂਜੀ।
ਘਰ ਵਾਲੀ ਨੂੰ ਵੀ, ਸਿੰਘਣੀ ਨੂੰ ਵੀ, ਕੋਈ ਉਹਨੂੰ ਕੋਈ ਛੂਟ ਚਾਹੀਦਾ ਸੀ, ਕਿਸੇ ਤਰ੍ਹਾਂ ਦੇ ਕੋਈ ਕੱਪੜੇ ਚਾਹੀਦੇ ਜਾਂ ਕਿਤੇ ਰਿਸ਼ਤੇਦਾਰੀ ਜਾਣਾ, ਕਿਵੇਂ ਵੀ ਕਰਨਾ, ਮੈਂ ਕਮੇਟੀ ਵਾਲਿਆਂ ਨਾਲ ਗੱਲਬਾਤ ਕਰਕੇ ਜਾਂ ਉਹਦੇ ਵਿੱਚ ਭੈਣ ਭਰਾਵਾਂ ਕੋਲੋਂ ਜਾਂ ਕਿਸੇ ਨੂੰ ਫੋਨ ਲਾਉਣਾ, ਕਿਵੇਂ ਵੀ ਕਰਨਾ, ਉਹਨਾਂ ਨੂੰ ਕਦੇ ਵਾਸਤੇ ਮੈਂ ਥੁੜ ਕੇ ਨਹੀਂ ਬੈਠਣ ਦਿੱਤਾ ਸੀ।
ਹਾਂਜੀ। ਹਾਂਜੀ।
ਇਹ ਇੱਕ ਪਰਿਵਾਰ ਦੇ ਅੰਦਰ ਜਿਹੜਾ ਘਰ ਦਾ ਮੋਢੀ ਹੁੰਦਾ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹਦੀ ਜ਼ਿੰਮੇਵਾਰੀ ਹੁੰਦੀ ਹੈ।
ਬਿਲਕੁਲ ਜੀ।
ਇਸ ਕਰਕੇ ਇਹ ਮੁਸ਼ਕਲਾਂ ਜਿਹੜੀਆਂ ਭਾਈ ਸਾਹਿਬ ਜੇ ਤੁਹਾਨੂੰ ਦੱਸ ਗਿਆ ਨਾ, ਇਹ ਜਿੰਨਾ ਸਮਾਂ ਮੈਂ 37 35 ਸਾਲ 38 ਸਾਲ ਵੀ ਮੈਂ 12 ਸਾਲ ਦਾ ਸੀ ਜਦੋਂ ਮੈਂ ਪਾਠ ਇੱਧਰਲੇ ਪਾਸੇ ਗੁਰੂ ਘਰ ਦੇ ਨਾਲ ਜੁੜ ਗਿਆ ਸੀ।
ਹਾਂਜੀ। ਹਾਂਜੀ। ਹਾਂਜੀ।
ਪਰ ਉਦੋਂ ਤੋਂ ਲੈ ਕੇ ਜੇ ਅੱਜ ਦੇ 2025 ਸਾਲ ਚੱਲ ਰਿਹਾ, 86 87 ਤੋਂ ਲੈ ਕੇ ਮੈਂ ਇੱਧਰਲੇ ਪਾਸੇ ਗੁਰੂ ਘਰ ਦੇ ਅੰਦਰ ਆਇਆ। ਪਰ ਜੇ ਉਦੋਂ ਤੱਕ ਮੁਸ਼ਕਲਾਂ ਗਿਣੀਏ, ਪੜ੍ਹਨ ਵੇਲੇ ਵੀ ਮੈਨੂੰ ਬਹੁਤ ਮੁਸ਼ਕਲਾਂ ਆਈਆਂ, ਕਿਉਂਕਿ ਘਰ ਦੇ ਅੰਦਰ ਗਰੀਬੀ ਸੀ, ਪਿਤਾ ਜੀ ਜ਼ਿਮੀਂਦਾਰਾਂ ਦੇ ਸੀਰ ਰਲਦੇ ਸੀ, ਦਿਹਾੜੀ ਦੱਪਾ ਕਰਦੇ ਸੀ। ਉਦੋਂ ਤੋਂ ਲੈ ਕੇ ਜੇ ਮੁਸ਼ਕਲਾਂ ਗਈਆਂ, ਘੱਟੋ ਘੱਟ ਆਪਾਂ ਨੂੰ ਹੋ ਸਕਦਾ ਵੀ ਮਹੀਨਾ ਲੱਗ ਜੂਗਾ, ਇੱਕ ਮਹੀਨਾ ਗਿਣਨ ਵਾਸਤੇ। ਮੈਂ ਪਿੱਛੇ ਤੋਂ ਲੈ ਕੇ ਮੈਂ ਅੱਜ ਤੱਕ ਸਾਰੀਆਂ ਮੁਸ਼ਕਲਾਂ ਨੂੰ ਗਿਣਾ ਮੈਂ ਦੱਸ ਨਹੀਂ ਸਕਦਾ। ਹੋ ਸਕਦਾ ਵੀ ਮੁਸ਼ਕਲਾਂ ਨੂੰ ਦੱਸਦਿਆਂ ਦੱਸਦਿਆਂ ਸਰੀਰ ਖਤਮ ਵੀ ਹੋ ਸਕਦਾ, ਕਿਉਂ ਕਰਕੇ ਹੋ ਸਕਦਾ ਵੀ ਤੁਹਾਡੇ ਵੀ ਕੰਨ ਪੱਟਣਗੇ ਮੈਂ ਜੇ ਆਪਦੀਆਂ ਮੁਸ਼ਕਲਾਂ ਨੂੰ ਦੱਸਾਂ, ਪਰ ਮੈਂ ਇੱਥੇ ਕਿ ਆਹ ਜਿਹੜੀਆਂ ਮੁਸ਼ਕਲਾਂ ਮੇਰੀਆਂ ਤੁਹਾਡੇ ਵਰਗੇ ਭਰਾਵਾਂ ਨੇ, ਔਰ ਜਿਵੇਂ ਜਸਪ੍ਰੀਤ ਬਾਈ ਜੀ ਫਰੀਦਕੋਟ ਵਾਲੇ, ਹੈਲਪ ਸਿੱਖ ਜਿਹੜੀ ਟੀਮ ਹੈ, ਜਾਂ ਉਹਨਾਂ ਦੇ ਨਾਲ ਜਿੰਨੀਆਂ ਵੀ ਸੰਸਥਾਵਾਂ ਕਹਿ ਲਈਏ ਜਾਂ NRI ਵੀਰ, ਜਿੰਨੇ ਵੀ ਵੀਰ ਭਰਾ ਉਹਨਾਂ ਦੇ ਨਾਲ ਜੁੜੇ, ਜਿਨ੍ਹਾਂ ਨੇ ਇਹ ਮਦਦ ਮੇਰੀ ਕੀਤੀ ਹੈ ਘਰ ਪਾਉਣ ਦੇ ਅੰਦਰ।
ਓਕੇ। ਹਾਂਜੀ ਹਾਂਜੀ ਹਾਂਜੀ।
ਜੇ 30 32 ਸਾਲ 37 ਸਾਲ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਅੱਜ ਉਹਨਾਂ ਨੇ ਮੇਰੀ ਮਦਦ ਕਰਕੇ ਖਤਮ ਕਰਤਾ। ਤੇ ਮੈਂ ਚਾਹੁੰਦਾ ਵੀ ਨਹੀਂਗਾ ਮੈਂ ਉਹਨਾਂ ਨੂੰ ਮੁਸ਼ਕਲਾਂ ਨੂੰ ਅੱਜ ਰੱਖਾਂ ਸਾਹਮਣੇ, ਮੈਂ ਨਹੀਂ ਚਾਹੁੰਦਾ ਗਾ।
ਹਾਂਜੀ।
ਕਿਉਂ ਕਰਕੇ ਜਿਹੜੀਆਂ ਮੇਨ ਜਿਹੜੀ ਮੁਸ਼ਕਲ ਸੀ ਵੀ ਅਸਮਾਨ ਦੇ ਅੰਦਰ ਬੱਦਲ ਗੱਜੇ ਤੇ ਧਰਤੀ ਤੇ ਫਿਰਦੀ ਹੋਈ ਕੀੜੀ ਉਹ ਵੀ ਕਿਤੇ ਲੁੱਕ ਛਿਪ ਕੇ ਭਾਲਦੀ ਆ ਵੀ ਮੈਂ ਕਿਸੇ ਨਾ ਕਿਸੇ ਖੁੱਡ ਦੇ ਅੰਦਰ ਵੜਾਂ, ਟਿਕਾਣੇ 'ਚ ਜਾਵਾਂ।
ਟਿਕਾਣੇ 'ਚ ਆਵਾਂ। ਹਾਂਜੀ
ਮੇਰੇ ਕੋਲ ਤਾਂ ਛੱਤ ਹੀ ਨਹੀਂ। ਕਈ ਵਾਰੀ ਗੁਰਦੁਆਰਾ ਸਾਹਿਬ ਬੈਠੇ ਹੋਣਾ, ਮੇਰੇ ਕੋਲ ਕਮਰਾ, ਮੈਂ ਕਮੈਂਟਾਂ ਦੇ ਅੰਦਰ ਮੈਂ ਘਰ ਦੀ ਜਿਹੜੀ ਵੀਡੀਓ ਵੀ ਪਾਈ ਆ ਤੇ ਸ਼ਾਇਦ ਤੁਸੀਂ ਦੇਖੀ ਹੋਵੇਗੀ, ਸ਼ਾਇਦ ਤੁਹਾਨੂੰ ਵੀ ਮੈਂ ਭੇਜੀ ਆ, ਬਾਈ ਜਸਪ੍ਰੀਤ ਸਿੰਘ ਉਹਨਾਂ ਨੂੰ ਵੀ ਭੇਜੀ ਆ।
ਹਾਂਜੀ ਹਾਂਜੀ
ਉਹ ਮੇਰੇ ਘਰ ਦੇ ਜਿਹੜੇ ਕਮਰੇ ਦੇ ਹਾਲਾਤ ਸੀਗੇ ਬਹੁਤ ਖਸਤਾ ਸੀਗੇ, ਖੰਡਰ ਬਣਿਆ ਹੋਇਆ ਕਮਰਾ, ਸਿੰਘਣੀ ਦਾ ਜਿੰਨਾ ਵੀ ਦਾਜ ਦਾ ਸਮਾਨ ਸੀਗਾ ਉਹ ਸਾਰਾ ਗਲ ਗਿਆ।
ਹਾਂਜੀ। ਓਕੇ।
ਤੇ ਉਹਦੇ ਵਿੱਚ ਹੁਣ ਚਲੋ ਮੇਰੇ ਸਹੁਰਿਆਂ ਨੇ ਕਿਹਾ ਵੀ ਜਦੋਂ ਤੇਰਾ ਘਰ ਬਣ ਗਿਆ ਸਾਰਾ ਟੋਟਲ ਸਮਾਨ ਤੇਰਾ ਉਹ ਅਸੀਂ ਛੱਡ ਕੇ ਜਾਵਾਂਗੇ।
ਹਾਂਜੀ ਹਾਂਜੀ।
ਪਰ ਜਦੋਂ ਗੁਰਦੁਆਰਾ ਸਾਹਿਬ ਕਿਤੇ ਬੈਠਣਾ ਜਾਂ ਬੱਦਲ ਗੱਜਣਾ, ਮਾੜੀ ਜਿਹੀ ਬੱਦਲੀ ਉੱਠਣੀ ਤੇ ਮਨ ਦੇ ਅੰਦਰ ਜਾਣਾ ਯਾਰ ਜਿਹੜਾ ਅੰਦਰ ਘਰੇ ਸਮਾਨ ਪਿੰਡ ਪਿਆ ਵੀ ਉਹ ਕਿਤੇ ਕਮਰਾ ਢਹਿ ਨਾ ਜਾਵੇ, ਸਮਾਨ ਡਰ।
ਹਾਂਜੀ, ਡਰ ਲੱਗਣਾ,
ਹਾਂਜੀ, ਗੁਰਦੁਆਰਾ ਸਾਹਿਬ ਬੈਠੇ ਹੋਣਾ, ਜਿਵੇਂ ਮਨ ਮੰਦਰ ਤਨ ਵੇਸ ਕਲੰਦਰ ਹਨਾ, ਮਨ ਸਰੀਰ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਮਨ ਕਮਰੇ ਦੇ ਵਿੱਚ ਜਾਣੀ, ਉੱਥੇ ਘਰੇ ਸਮਾਨ ਪਿਆ ਡਿੱਗ ਨਾ ਜਾਵੇ ਕਮਰਾ ਤੇ ਉਹ ਨਾ ਹੋ ਜਾਵੇ।
ਹੂੰ, ਸੁਰਤ ਉੱਥੇ।
ਪਰ ਮੈਂ ਆਪਣੇ ਆਪ ਨੂੰ ਐਂ ਜੇ ਸਮਝਦਾ ਵੀ ਤੂੰ ਤਾਂ ਕੁਛ ਜਾਣਦਾ ਹੀ ਨਹੀਂ ਸੀਗਾ ਹਨਾ, ਗੁਰੂ ਤੇਰੀਆਂ ਗੱਲਾਂ ਨੂੰ ਨੋਟ ਕਰ ਰਿਹਾ ਸੀਗਾ ਹਨਾ ਜੀ।
ਹਾਂਜੀ, ਬਿਲਕੁਲ।
ਉਹ ਨੋਟ ਕਰਦੇ ਕਰਦੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਫੇਰ ਮੁੜ ਕੇ ਬਸ ਗੱਲ ਨਾ ਉੱਥੇ ਫੇਰ ਭਾਈ ਸਾਹਿਬ ਹਰਜੀਤ ਸਿੰਘ ਜੀ ਆ ਜਾਂਦੀ ਹੈ, ਬਸ ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਸੰਗਤ ਦੇ ਅੰਦਰ ਪਰਮਾਤਮਾ ਨੇ ਵਸਣਾ ਕੀਤਾ।
ਹਾਂਜੀ ਹਾਂਜੀ ਹਾਂਜੀ। ਵਸੇ ਜੀ।
ਅੱਜ ਜਿਹੜੇ ਆਹ ਜਗ੍ਹਾ ਤੇ ਬੈਠੇ ਆ, ਇਹ ਇੱਥੇ ਤੁਹਾਡੇ ਵਰਗੇ ਪੁਰਸ਼ ਜਿਹੜੇ ਉਹ ਵੀਰ ਜੀ ਬੈਠੇ ਨੇ, ਕੀ ਨਾਮ ਉਹਨਾਂ ਦਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਕਵੀਸ਼ਰੀ ਦਾ ਢਾਡੀ ਜਥਾ ਜਿਹੜਾ ਇਹਨਾਂ ਦਾ।
ਹਾਂਜੀ
ਇੱਥੇ ਕੇਵਲ ਤੋਂ ਕੇਵਲ ਜਿੱਦੇ ਦੇ ਇੱਥੇ ਇੱਟ ਰੱਖੀ ਹੈ ਜਾਂ ਪਹਿਲੋਂ ਤੋਂ ਵੀ ਜਦੋਂ ਵੀ ਕੰਮ ਸ਼ੁਰੂ ਹੈ, ਬਾਣੀ ਪੜ੍ਹਨ ਵਾਲੇ ਜਿਹੜੇ ਪੁਰਸ਼ ਇੱਥੇ ਆ ਰਹੇ ਆ।
ਹਾਂਜੀ
ਹਲੇ ਘਰ ਪੈਣਾ, ਗੁਰੂ ਸਾਹਿਬ ਇੱਥੇ ਪਹਿਲੋਂ ਆਉਣੇ ਆ ਤੇ ਗੁਰੂ ਦੇ ਪਿਆਰੇ ਸਭ ਤੋਂ ਪਹਿਲਾਂ ਤੁਹਾਡੇ ਵਰਗੇ ਇੱਥੇ ਆ ਰਹੇ ਆ ਬਾਣੀ ਪੜ੍ਹਨ ਵਾਲੇ।
ਹਾਂਜੀ।
ਮੈਂ ਕਿੱਡੇ ਭਾਗਾਂ ਵਾਲਾ ਹੋਵਾਂਗਾ ਔਰ ਮੇਰਾ ਪਰਿਵਾਰ ਕਿੱਡੇ ਭਾਗਾਂ ਵਾਲਾ ਹੋਵੇਗਾ, ਹੈ ਜੀ। ਇਸ ਕਰਕੇ ਵੀ ਮੈਂ ਦੇਣ ਹੀ ਨਹੀਂ ਦੇ ਸਕਦਾ ਗੁਰੂ ਸਾਹਿਬ ਦਾ, ਗੁਰੂ ਦੀਆਂ ਸੰਗਤਾਂ ਦਾ।
ਹੂੰ ਹੂੰ। ਪਰ ਜਦੋਂ ਇਦਾਂ ਦੇ ਹਾਲਾਤ ਹੁੰਦੇ, ਮੰਨ ਲਓ ਅੱਜ ਆਪਾਂ ਗ੍ਰੰਥੀ ਸਿੰਘਾਂ ਵੱਲ ਵੇਖਦੇ ਹਾਂ, ਜਦੋਂ ਕੋਈ ਗ੍ਰੰਥੀ ਸਿੰਘ ਇਹਨਾਂ ਹਾਲਾਤਾਂ ਵਿੱਚ ਦੀ ਲੰਘਦਾ ਤਾਂ ਅਕਸਰ ਮਨਾਂ ਦੇ ਵਿੱਚ ਇਹ ਗੱਲ ਹੁੰਦੀ ਆ ਵੀ ਇਹ ਲਾਈਨ ਛੱਡ ਦਈਏ, ਵੀ ਇੰਨਾ ਸਮਾਂ ਲੰਘ ਗਿਆ ਇਸ ਲਾਈਨ ਦੇ ਵਿੱਚ ਬਣਿਆ ਕੁਝ ਨਹੀਂ।
ਹਾਂਜੀ ਹਾਂਜੀ
ਕਈ ਗ੍ਰੰਥੀ ਸਿੰਘ ਅੱਜ ਇਸ ਲਾਈਨ ਨੂੰ ਛੱਡ ਕੇ ਉਹ ਆਪਦਾ ਉਹਨਾਂ ਨੇ ਕੋਈ ਰੁਜ਼ਗਾਰ ਚਲਾ ਲਿਆ। ਤੁਹਾਡੇ ਨਹੀਂ ਮਨ ਵਿੱਚ ਕਦੇ ਖਿਆਲ ਆਇਆ, ਗੁਰੂ ਦੇ ਪ੍ਰਤੀ ਕਦੇ ਸ਼ਿਕਵਾ ਨਹੀਂ ਪੈਦਾ ਹੋਇਆ ਵੀ ਮਹਾਰਾਜ ਮੈਂ 30 32 ਸਾਲ ਤੇਰੇ ਘਰ ਦੀ ਸੇਵਾ ਕੀਤੀ ਆ, ਮੇਰੇ ਕੋਲ ਘਰ ਨਹੀਂ ਹੈਗਾ ਆਪਣਾ?
ਹਾਂਜੀ,
ਕਿੱਦਾਂ ਦੀਆਂ ਗੱਲਾਂ ਆਪਣੇ ਗੁਰੂ ਦੇ ਨਾਲ ਜਿਹੜੀਆਂ ਉਹ ਸਾਂਝੀਆਂ ਕਰਦੇ ਤੁਸੀਂ?
ਬਸ ਜੀ ਮੈਂ ਜ਼ਿੰਦਗੀ ਦੇ ਅੰਦਰ 38 ਕੁ ਸਾਲ ਦੇ, ਮੈਂ ਤੜਕੇ ਵੀ ਮੇਰੇ ਨਾਲ ਇੱਕ ਸਿੰਘ ਸੁਬਾਹ ਅੰਮ੍ਰਿਤ ਵੇਲੇ ਵਿਚਾਰਾ ਇਸੇ ਤਰ੍ਹਾਂ ਕਰਦਾ ਸੀ, ਬਹੁਤ ਪਿਆਰ ਵਾਲਾ ਸਿੰਘ ਹੈ।
ਹਾਂਜੀ। ਹਾਂਜੀ।
ਮੈਂ ਜ਼ਿੰਦਗੀ ਅੰਦਰ ਭਾਈ ਸਾਹਿਬ ਜੀ ਦੋ ਅਰਦਾਸਾਂ ਕੀਤੀਆਂ, ਸਿਰਫ ਦੋ ਅਰਦਾਸਾਂ।
ਹਾਂਜੀ।
ਅਰਦਾਸਾਂ ਰੋਜ਼ਾਨਾ ਕਰਦੇ ਹਾਂ, ਨਿਤਨੇਮ ਦੀ ਅਰਦਾਸ ਕਰਦੇ ਸੀ, ਕਰ ਦਿੰਦੇ ਹਾਂ ਪਰ ਰੋਜ਼ਾਨਾ ਗੁਰੂ ਘਰ ਦੇ ਅੰਦਰ ਵੀ ਕਿਸੇ ਦੀ ਅਰਦਾਸ ਕਰਨੀ ਜਾਂ ਕੋਈ ਵੀ ਨਾ, ਪਰ ਆਪਣੇ ਵਾਸਤੇ ਦੋ ਅਰਦਾਸਾਂ ਕੀਤੀਆਂ ਸਿਰਫ।
ਹਾਂਜੀ। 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 ਗੁਰੂ ਸਾਹਿਬ ਦੇ।
ਦੋ ਅਰਦਾਸਾਂ ਜਿਹੜੀਆਂ, ਇੱਕ ਅਰਦਾਸ ਤਾਂ ਮਹਾਰਾਜ ਨੇ 20 ਮਿੰਟਾਂ ਬਾਅਦ ਸੁਣ ਲਈ,
ਹਾਂਜੀ।
ਤੇ ਜਦੋਂ ਤੁਹਾਡੇ ਨਾਲ ਗੱਲ ਕੀਤੀ, ਤੁਹਾਡੇ ਨਾਲ ਵੀ ਘਰ ਦੀ ਬਾਬਤ ਗੱਲ ਕੀਤੀ, ਤੁਸੀਂ ਕਿਹਾ ਵੀ 4 ਜੂਨ ਨੂੰ ਚੁੱਪ ਕੀਤੀ ਪਿੰਡ ਆਏ ਜੋ ਉੱਥੇ ਕੈਂਪ ਦੀ ਸਮਾਪਤੀ ਹੋਣੀ ਹੈ।
ਹਾਂਜੀ। ਹਾਂਜੀ।
ਉਹਦੇ ਸੁਬਾਹ ਮੈਂ ਅਰਦਾਸ ਕਰਕੇ ਗਿਆ ਸੀਗਾ ਵੀ ਸੱਚੇ ਪਾਤਸ਼ਾਹ ਵੀ ਅੱਜ ਉਹ ਸੰਸਥਾ ਨੇ ਮੇਰੀ ਗੱਲ ਜਾਂ ਮੇਰੀ ਬਾਂਹ ਜਿਹੜਾ ਮੇਰਾ ਪੱਲਾ ਜੇ ਪਕੜ ਲਿਆ, ਮੇਰਾ ਘਰ ਬਣਾਤਾ ਤੇ ਪਿੰਡ ਵੜਾਂਗਾ, ਤੇ ਨਹੀਂ ਪਿੰਡ ਨਹੀਂ ਵੜਨਾ ਮੈਂ, ਇਹ ਸਰੀਰ ਲੰਗਿਆਣੇ ਨਵੇਂ ਦੇ ਵਿੱਚ ਨਹੀਂ ਜਾਵੇਗਾ, ਮੈਂ ਪਿੰਡ ਨਹੀਂ ਵੜਨਾ ਜੇ ਮੇਰਾ ਘਰ ਨਹੀਂ ਬਣੂਗਾ।
ਹਾਂਜੀ। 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 ਓਕੇ। ਹਾਂਜੀ।
ਪਰ ਗੁਰੂ ਨੇ ਉਹ ਵੀ ਅਰਦਾਸ ਮੇਰੀ ਸੁਣੀ। ਪਰ ਜਿੱਦੇ ਘਰ ਦੀ ਆ ਵੰਡ ਹੁੰਦੀ ਸੀ, ਪਰਿਵਾਰ ਵਿੱਚ ਹੁੰਦੀਆਂ ਭੈਣ ਭਰਾਵਾਂ ਦੀਆਂ ਵੰਡਾਂ ਪੈਂਦੀਆਂ ਨੇ, ਰਾਜੇ ਰਾਜ ਵੰਡ ਲੈਂਦੇ ਨਾ, ਤੇ ਇਹ ਉਹਦੇ ਵੀ ਮੈਂ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਜਾਂ ਤਾਂ ਅੱਜ ਜਿਹੜਾ ਮੇਰਾ ਬਣਦਾ ਹੱਕ ਹੈ ਤੇ ਮੇਰਾ ਜਿਹੜਾ ਘਰ ਆ, ਜਿਹੜਾ ਜਿੰਨੀ ਮੈਨੂੰ ਜਗ੍ਹਾ ਆਉਂਦੀ ਉਹ ਮਿਲ ਜਾਵੇ।
ਹਾਂਜੀ। ਹਾਂਜੀ। ਹੁੰਦੀਆਂ, ਬਿਲਕੁਲ ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਭਾਈ ਸਾਹਿਬ ਜੀ ਮੈਂ ਆ ਕੇ ਬੈਠਾ ਸੀਗਾ ਤੇ ਸਰਪੰਚ ਸਾਹਿਬ ਬੈਠੇ ਸਾਡੇ ਹਰਚਰਨ ਸਿੰਘ ਭਾਈ ਕਹਿੰਦੇ ਉਹਨਾਂ ਨੂੰ, ਉਹ ਆਂਹਦੇ ਕਹਿੰਦੇ ਵੀ ਆਹ ਗਿਆਨੀ ਨੂੰ ਥਾਂ ਦਿਓ, ਜਗ੍ਹਾ ਦਿਓ, ਇਹਦੇ ਕੋਲ ਘਰ ਹੈ ਨਹੀਂਗਾ।
ਹਾਂਜੀ। ਹਾਂਜੀ।
ਉਹ ਆਂਹਦੇ ਲਿਆਓ ਜੀ ਫੀਤਾ। 20 ਮਿੰਟਾਂ ਅੰਦਰ ਜੀ, 20 ਮਿੰਟਾਂ ਦੇ ਅੰਦਰ ਅੰਦਰ ਆਹ ਘਰ ਦੀ ਮਿਣਤੀ ਆ, ਜਗ੍ਹਾ ਦੀ ਮਿਣਤੀ, ਜਿਹੜੀ ਜਗ੍ਹਾ ਤੇ ਬੈਠੇ ਆ, 20 ਮਿੰਟਾਂ ਬਾਅਦ ਆਹ ਘਰ ਦੀ ਮਿਣਤੀ ਹੋ ਗਈ ਸੀ।
ਹਾਂਜੀ। ਹਾਂਜੀ।
ਉਹ ਅਰਦਾਸ ਵੀ 20 ਮਿੰਟਾਂ ਬਾਅਦ ਭਾਈ ਭੁਪਿੰਦਰ ਸਿੰਘ ਜੀ ਉਹ ਵੀ ਪੂਰੀ ਹੋ ਗਈ ਸੀ ਗੁਰੂ ਸਾਹਿਬ ਨੇ।
ਹਾਂਜੀ।
ਦੋ ਅਰਦਾਸਾਂ ਕੀਤੀਆਂ, ਮੈਂ ਕਮਾਲ ਮੰਨ ਗਿਆ ਇਹਨਾਂ ਚੀਜ਼ਾਂ ਨੂੰ ਵੀ ਗੁਰੂ ਸਾਹਿਬ ਕਹਿੰਦੇ ਆ ਵੀ ਗ੍ਰੰਥੀ ਸਿੰਘ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਇਹ ਲਾਈਨ ਨੂੰ ਨਹੀਂ ਬਦਲਿਆ, ਬਹੁਤ ਗ੍ਰੰਥੀ ਸਿੰਘ ਕਹਿੰਦੇ ਆ, ਕਿਉਂ ਕਰਕੇ ਜ਼ਿੰਦਗੀ ਦੇ ਅੰਦਰ ਆਪਾਂ ਇੱਕ ਜ਼ਿੰਦਗੀ ਇੱਕ ਜੰਗ ਆ ਵੀਰ ਜੀ, ਆਪਾਂ ਸੰਘਰਸ਼ ਕਰਨ ਵਾਸਤੇ ਆਏ ਹਾਂ ਇੱਥੇ, ਸੰਘਰਸ਼ ਨੂੰ ਹਾਰਨਾ ਨਹੀਂ ਚਾਹੀਦਾ।
ਹਾਂਜੀ। ਬਿਲਕੁਲ। ਹਾਂਜੀ।
ਉਹ ਮਰਦ ਨਹੀਂ, ਉਹ ਇਨਸਾਨ ਨਹੀਂ, ਉਹ ਗੁਰੂ ਕਾ ਸਿੱਖ ਨਹੀਂ, ਗੁਰੂ ਕਾ ਪਿਆਰਾ ਨਹੀਂ ਜਿਹੜਾ ਜੰਗ ਨੂੰ ਹਾਰ ਜਾਵੇ।
ਹਾਂਜੀ।
ਜੰਗ ਲੜਨ ਵਾਸਤੇ ਆਏ ਹਾਂ, ਜੰਗ ਲੜਾਂਗੇ, ਲੜਦੇ ਰਵਾਂਗੇ। ਪਰ ਇੱਕੋ ਇੱਕ ਮੇਰਾ ਧਿਆਨ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੀ ਸਿੱਖੀ ਨੂੰ ਬਰਕਰਾਰ ਰੱਖਣ ਵਾਸਤੇ
ਹਾਂਜੀ।
ਸਰਬੰਸ ਸਾਰਾ ਪਰਿਵਾਰ ਹੀ ਵਾਰ ਦਿੱਤਾ ਸਾਡੀ ਸਿੱਖ ਕੌਮ।
ਵਾਰ ਦਿੱਤਾ।
ਅਸੀਂ ਕਿਉਂ ਸਿੱਖੀ ਨੂੰ ਛੱਡਾਂਗੇ ਭਾਈ?
ਬਿਲਕੁਲ।
ਨਿਤਨੇਮ ਨਹੀਂ ਛੱਡਿਆ। ਪਿੱਛੇ ਮੁਗਲ ਫੌਜ ਲੱਗੀ, ਸਰਸਾ ਨਦੀ ਦੇ ਕੰਢੇ ਦੇ ਅੰਦਰ ਬੈਠੇ ਤੇ ਭਾਈ ਦਇਆ ਸਿੰਘ ਉਹਨਾਂ ਨੇ ਨਿਤਨੇਮ ਕਰੋ।
ਹਾਂਜੀ। ਹਾਂਜੀ।
ਬਸ ਦੋ ਚੀਜ਼ਾਂ ਨਹੀਂ ਛੱਡੀਆਂ ਭਾਈ ਸਾਹਿਬ, ਇੱਕ ਨਿਤਨੇਮ, ਇੱਕ ਸਿੱਖੀ ਨੂੰ ਛੱਡਿਆ ਨਹੀਂ ਗਿਆ।
ਹਾਂਜੀ।
ਕੁਛ ਵੀ ਹੋ ਜੇ, ਭਾਵਾਂ ਜੀ ਸਰੀਰ ਦੇ ਉੱਤੇ ਮਾਸ ਵੀ ਨਾ ਰਵੇ, ਜੋ ਸਰੀਰ ਇਹ ਨੜਿਆ ਹੋਇਆ ਮਾਸ ਦੇ ਨਾਲ, ਭਾਵੇਂ ਇਹ ਵੀ ਨਾ ਰਵੇ, ਪਰ ਸਿੱਖੀ ਨਹੀਂ ਛੱਡਣੀ।
ਹਾਂਜੀ। ਹਾਂਜੀ।
ਬੱਚਿਆਂ ਨੂੰ ਵੀ ਮੇਰੀ ਇਹੀ ਸਿੱਖਿਆ ਸੀ, ਪੁੱਤਰ ਗ੍ਰੰਥੀ ਸਿੰਘ ਬਹੁਤ ਆਪਣੇ ਧਰਮ ਨੂੰ ਪਰਿਵਰਤਨ ਕਰ ਰਹੇ ਆ, ਪਰ ਆਪਾਂ ਨਹੀਂ ਇਹ ਕੰਮ ਕਰਨਾ।
ਬਿਲਕੁਲ। ਹਾਂਜੀ।
ਜਗ੍ਹਾ ਮਿਲ ਗਈ ਆ, ਝੁੱਗੀ ਪਾ ਕੇ ਬੈਠ ਜਾਂਗੇ, ਪਰ ਧਰਮ ਨਹੀਂ ਛੱਡਣਾ, ਸਿੱਖੀ ਨਹੀਂ ਛੱਡਣੀ, ਕੁਛ ਵੀ ਹੋ ਜੇ।
ਹਾਂਜੀ। ਵਾਹ ਜੀ ਵਾਹ।
ਗ੍ਰੰਥੀ ਸਿੰਘ ਬਹੁਤ ਬੂਕਦੇ ਨੇ, ਬਹੁਤ ਫੇਸਬੁੱਕਾਂ ਤੇ, ਮੈਂ ਵੀ ਰੋਇਆ ਫੇਸਬੁੱਕ ਤੇ, ਐਸੀ ਨਹੀਂ ਗੱਲ, ਪਰ ਮੈਂ ਰੋਇਆ ਘਰ ਬਾਬਤ।
ਹਾਂਜੀ। ਬਿਲਕੁਲ।
ਪਰ ਇਹ ਨਹੀਂ ਮਤਲਬ ਵੀ ਮੇਰੇ ਕੋਲ ਘਰ ਹੈ ਨਹੀਂ, ਮੈਂ ਸਿੱਖੀ ਵੀ ਛੱਡ ਦੇਣੀ, ਨਹੀਂ। ਮੈਂ ਇੱਕੋ ਇੱਕ ਪੁਕਾਰ ਕੀਤੀ ਵੀ ਗੁਰੂ ਕੀ ਸੰਗਤ ਮੈਨੂੰ ਘਰ ਬਣਾ ਕੇ ਦੇਵੇ।
ਹਾਂਜੀ।
ਇਸ ਘਰ ਦੇ ਵਿੱਚ ਰਹਿ ਕੇ ਹਲੇ ਵੀ ਨਹੀਂ ਮੈਂ ਛੱਡ ਨਾ ਦੇਵਾਂਗਾ, ਮੈਂ ਛੱਡਣਾ ਥੋੜ੍ਹੀ ਇੱਥੇ ਵੀ ਘਰ ਬਣ ਗਿਆ ਤੇ ਬਸ ਜੀ ਆਪਾਂ ਹੁਣ ਕਿਸੇ ਤੋਂ ਕੀ ਲੈਣਾ।
ਹਾਂਜੀ। ਹਾਂਜੀ।
ਹਰਜੀਤ ਹੁਣੀ, ਹਰਜੀਤ ਸੁਣੀ ਆਏ ਆ, ਬਸ ਉਹਨਾਂ ਤੋਂ ਆਪਾਂ ਇਹ ਨਹੀਂ ਗੱਲ।
ਹਾਂਜੀ। ਹਾਂਜੀ।
ਪਰ ਜਿਹੜੀ ਮਨ ਦੀ ਭਾਵਨਾ, ਇਸ ਘਰ ਦੇ ਵਿੱਚ ਇੱਕ ਕਮਰਾ ਬਣਾਵਾਂਗਾ, ਉੱਥੇ ਮੈਂ ਵਿੱਦਿਆ ਬੱਚਿਆਂ ਨੂੰ ਜ਼ਰੂਰ ਪੜ੍ਹਾਵਾਂਗਾ, ਮੇਰੀ ਲਾਈਨ ਆ ਜਿਹੜੀ ਉਹ ਬਣੀ ਰਹੇਗੀ ਇਸੇ ਤਰ੍ਹਾਂ।
ਹਾਂਜੀ।
ਪਰ ਮੈਂ ਨਹੀਂ ਇਹ ਮੰਨਦੇ, ਹੋ ਸਕਦੇ ਵੀ ਕਈ ਸਿੰਘ ਬਹੁਤ ਹੁੰਦੇ ਆ ਵੀ ਉਹ ਸਿੱਖੀ ਨੂੰ ਛੱਡੀ ਜਾਂਦੇ, ਕੋਈ ਕੁਝ ਕਰੀ ਜਾਂਦਾ, ਕੁਝ ਕਰੀ ਜਾਂਦਾ, ਪਰ ਨਹੀਂ, ਮੈਂ ਕੇਵਲ ਤੋਂ ਕੇਵਲ ਗੁਰੂ ਘਰ ਦੀ ਡਿਊਟੀ ਔਰ ਨਿਤਨੇਮ ਆਪਣਾ ਪੱਖ ਰੱਖਿਆ।
ਹਾਂਜੀ। ਹਾਂਜੀ। ਹਾਂਜੀ।
ਬਾਣੀ ਬਾਣੇ ਦੇ ਅੰਦਰ ਮੇਰੇ ਬੱਚੇ ਵੀ, ਮੇਰੀ ਸਿੰਘਣੀ ਵੀ, ਅੱਜ ਤੁਸੀਂ ਦੇਖਿਆ ਸਿੰਘਣੀ ਮੇਰੇ ਨੂੰ ਸਿੰਪਲ ਹੈ ਬਿਲਕੁਲ, ਮੇਰੇ ਬੱਚੇ ਵੀ ਸਿੰਪਲ ਆ, ਐਸੀ ਨਹੀਂ ਗੱਲ ਹੈਗੀ।
ਹਾਂਜੀ। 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 ਹਾਂਜੀ।
ਅੰਮ੍ਰਿਤਧਾਰੀ ਹੈ, ਕੇਸਾਧਾਰੀ ਹੈ ਤੇ ਨਿਤਨੇਮ ਕਰਦੇ ਮੇਰੇ ਨਾਲ। ਮੇਰਾ ਵੱਡਾ ਭਜੰਗੀ ਉਹ ਸਹਿਜ ਪਾਠ ਕਰ ਲੈਂਦਾ, ਛੋਟਾ ਭਜੰਗੀ ਨਿਤਨੇਮ ਕਰ ਲੈਂਦਾ।
ਹਾਂਜੀ।
ਸਿੰਘਣੀ ਮੇਰੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਵੀ ਕਰ ਲੈਂਦੀ ਹੈ, ਸੁਖਾਸਨ ਵੀ ਕਰ ਲੈਂਦੀ ਹੈ, ਦੇਗ ਬਣਾਉਣੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ ਔਰ ਰੁਮਾਲੇ ਲਾਉਣੇ, ਸਾਰਾ ਕੁਛ ਮੇਰੇ ਬੱਚੇ ਹੈ ਇੱਧਰਲੇ ਪਾਸੇ ਪੂਰੀ ਪਰਪੱਕ ਡਿਊਟੀ ਨਿਭਾ ਰਹੇ ਆ।
ਹਾਂਜੀ। ਠੀਕ ਹੈ।
ਹਾਂਜੀ।
ਇਹ ਨੇ ਬਾਬਾ ਗੁਰਦੀਪ ਸਿੰਘ ਜੀ, ਜਿਨ੍ਹਾਂ ਦੀ ਪਿਛਲੇ ਦਿਨੀ ਆਪਾਂ ਫੇਸਬੁੱਕ ਤੇ ਵੀਡੀਓ ਵੇਖੀ ਸੀ, ਜਿਨ੍ਹਾਂ ਦੇ ਕੋਲੇ ਆਪਣਾ ਘਰ ਨਹੀਂ ਸੀ, ਪਰ ਇਹਨਾਂ ਨੇ ਗੁਰੂ ਤੇ ਭਰੋਸਾ ਰੱਖਿਆ, ਵਿਸ਼ਵਾਸ ਰੱਖਿਆ, ਗੁਰੂ ਦਾ ਰਾਹ ਨਹੀਂ ਛੱਡਿਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਹੈਲਪ ਏ ਸਿੱਖ ਟੀਮ ਦੇ ਇੰਚਾਰਜ ਵੀਰ ਜਸਪ੍ਰੀਤ ਸਿੰਘ ਜੀ ਫਰੀਦਕੋਟ, ਤਿੰਨਾਂ ਦੇ ਪਾਸ ਅਸੀਂ ਬਾਬਾ ਜੀ ਹੋਣਾ ਦੀ ਬੇਨਤੀ ਕੀਤੀ ਸੀ ਤੇ ਵੀਰ ਜੀ ਹੋਣਾ ਨੇ ਉਸ ਕਾਰਜ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਸਾਰੀ ਸੰਗਤ ਦੇ ਵੱਲੋਂ 10 ਲੱਖ ਰੁਪਈਆ ਜਿਹੜਾ ਬਾਬਾ ਜੀ ਦੇ ਅਕਾਊਂਟ 'ਚ ਆ ਚੁੱਕਾ। ਜਿਸ ਜਗ੍ਹਾ ਤੇ ਬੈਠੇ ਆ, ਅੱਜ ਇਹ ਜਗ੍ਹਾ ਦੇ ਉੱਤੇ ਬਾਬਾ ਜੀ ਦਾ ਘਰ ਪੈ ਰਿਹਾ। ਇਹ ਸਾਰੀਆਂ ਸੰਗਤਾਂ ਦਾ ਧੰਨਵਾਦ ਆ, ਖਾਸ ਕਰਕੇ ਹੈਲਪ ਏ ਸਿੱਖ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਆ। ਤੇ ਆਹ ਆਪਾਂ ਵਿਖਾ ਵੀ ਸਕਦੇ ਆ ਨਾਲ ਦੀ ਨਾਲ ਕਿ ਸਾਰਾ ਜਿਹੜਾ ਘਰ ਆ ਉਹ ਬਣ ਰਿਹਾ ਵਾ। ਸਤਿਕਾਰਯੋਗ ਬਾਬਾ ਜੀ ਜਿਹੜੇ ਉਹ ਸਾਡੇ ਨਾਲ ਨੇ ਤੇ ਤੁਸੀਂ ਵੇਖ ਸਕਦੇ ਆ, ਇਹ ਉਹਨਾਂ ਸੰਗਤਾਂ ਦਾ ਦਾਨ ਤੇ ਦਸਵੰਧ ਆ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਪੈਸਾ ਕੱਢ ਕੇ ਬਾਬਾ ਜੀ ਵਾਸਤੇ ਭੇਜਿਆ ਤੇ 10 ਲੱਖ ਰੁਪਈਆ ਬਾਬਾ ਜੀ ਦੇ ਅਕਾਊਂਟ ਦੇ ਵਿੱਚ ਜਿਹੜਾ ਆ ਚੁੱਕਾ। ਆਹ ਨੀਆਂ ਭਰੀਆਂ ਗਈਆਂ ਨੇ, ਮਕਾਨ ਜਿਹੜਾ ਉਹ ਸਾਰਾ ਬਣ ਰਿਹਾ ਵਾ। ਅਸੀਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਹੈਲਪ ਏ ਸਿੱਖ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਬਾ ਜੀ ਹੋਣਾਂ ਦੀ ਮਦਦ ਕੀਤੀ ਆ। ਤੇ ਇਸ ਤੋਂ ਵੀ ਵੱਡੀ ਗੱਲ ਆ ਕਿ ਜਿੱਦੇ 10 ਲੱਖ ਰੁਪਈਆ ਬਾਬਾ ਜੀ ਦੇ ਅਕਾਊਂਟ 'ਚ ਆਇਆ, ਇਹਨਾਂ ਨੇ ਉਹਦੇ ਵਿੱਚੋਂ 50,000 ਰੁਪਈਆ ਦਸਵੰਧ ਕੱਢ ਕੇ ਜਿਹੜੇ ਸਾਡੇ ਹੈਲਪ ਏ ਸਿੱਖ ਟੀਮ ਦੇ ਇੰਚਾਰਜ ਵੀਰ ਜਸਪ੍ਰੀਤ ਸਿੰਘ ਨੇ, ਉਹਨਾਂ ਨੂੰ ਭੇਟਾ ਕੀਤਾ ਤਾਂ ਕਿ ਜਿਹੜੇ ਉਹਨਾਂ ਕੋਲੇ ਮਰੀਜ਼ ਆਉਂਦੇ ਆ, ਉਹਨਾਂ ਦੀ ਅਗਾਂਹ ਹੈਲਪ ਹੋ ਸਕੇ। ਜੇ ਬਾਬਾ ਜੀ ਨੂੰ ਸੰਗਤ ਨੇ ਇੰਨਾ ਪੈਸਾ ਭੇਜਿਆ ਤੇ ਇਹਨਾਂ ਨੇ ਵੀ ਆਪਣੀ ਕਿਰਤ ਕਮਾਈ ਨੂੰ ਮੁੱਖ ਰੱਖਦਿਆਂ ਹੋਇਆਂ ਉਹਦੇ ਵਿੱਚੋਂ ਦਸਵੰਧ ਕੱਢ ਕੇ 50,000 ਰੁਪਈਆ ਹੈਲਪ ਏ ਸਿੱਖ ਟੀਮ ਨੂੰ ਜਿਹੜਾ ਉਹ ਦਿੱਤਾ ਤੇ ਅੱਜ ਇਹ ਜਗ੍ਹਾ ਦੇ ਉੱਤੇ ਘਰ ਪੈ ਰਿਹਾ, ਬੜੀ ਖੁਸ਼ੀ ਆ। ਜਿੱਦੇ ਪਹਿਲੇ ਦਿਨ ਮਿਲੇ ਸੀ, ਉਹਦੇ ਬਾਬਾ ਜੀ ਦੀਆਂ ਅੱਖਾਂ ਦੇ ਵਿੱਚ ਦੁੱਖ ਦੇ ਹੰਝੂ ਸੀ, ਪਰ ਅੱਜ ਜੇ ਅੱਖਾਂ ਦੇ ਵਿੱਚ ਆ ਤੇ ਅੱਜ ਇਹ ਖੁਸ਼ੀ ਦੇ ਹੰਝੂ ਆ। ਸਾਨੂੰ ਸਾਡੇ ਗੁਰੂ ਦੇ ਵਜ਼ੀਰਾਂ ਦੀ ਬਾਂਹ ਫੜਨੀ ਚਾਹੀਦੀ ਆ। ਜੇ ਗੁਰੂ ਦੇ ਵਜ਼ੀਰਾਂ ਦੀ ਬਾਂਹ ਫੜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂ ਦੇ ਵਜ਼ੀਰ ਜਿਹੜੇ ਆ, ਉਹ ਵੱਧ ਚੜ੍ਹ ਕੇ ਆਪਣੇ ਗੁਰੂ ਦੀ ਸੇਵਾ ਕਰਨਗੇ। ਇਹ ਨਾਲ ਦੀ ਨਾਲ ਬੱਚਿਆਂ ਦੀਆਂ ਕਲਾਸਾਂ ਵੀ ਲਾਉਂਦੇ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।